ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਦੁਪੱਟਾ ਦਿਖਾਉਂਦੇ ਹਾਂ। ਦੇਖੋ, ਇਹ ਪੇਂਟ ਕੀਤਾ ਹੋਇਆ ਗੋਲਡਨ ਕਲਰ ਦੇ ਵਿੱਚ ਤੇ ਫੁੱਲ ਵੈਲ ਦਾ ਦੁਪੱਟਾ, ਇਹ ਢਾਈ ਮੀਟਰ ਦੁਪੱਟਾ ਬਲੈਕ ਕਲਰ ਦਾ। ਤੇ ਦੇਖੋ, ਇਹ ਕੰਨੀ ਤੇ ਆਪਾਂ ਇਹ ਆਪਾਂ ਛੋਟੇ ਪੱਲੇ ਤੇ ਦੇਖੋ ਇਹ ਸਾਰਾ ਡਿਜ਼ਾਈਨ ਬਣਾਇਆ ਹੋਇਆ ਤੇ ਇੱਧਰ ਆਪਾਂ ਕੰਨੀ ਤੇ ਡਿਜ਼ਾਈਨ ਬਣਾਇਆ ਦੇਖੋ। ਤੇ ਇੱਧਰ ਆਪਾਂ ਦੂਜੇ ਪੱਲੇ ਦੇ ਉੱਤੇ ਡਿਜ਼ਾਈਨ ਬਣਾਇਆ ਦੇਖੋ, ਛੋਟੇ ਤੇ ਦੋਨਾਂ ਪਾਸੇ ਛੋਟੇ ਪੱਲਿਆਂ ਦੇ ਉੱਤੇ ਭਾਰੀ ਡਿਜ਼ਾਈਨ ਬਣਾਇਆ ਹੋਇਆ। ਤੇ ਜੇ ਤੁਸੀਂ ਇਹ ਬਣਵਾਉਣਾ ਹੋਵੇ ਕਿਸੇ ਵੀ ਕਲਰ ਦੇ ਦੁਪੱਟੇ ਦੇ ਵਿੱਚ ਤਾਂ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਵਧੀਆ ਫੁੱਲ ਵੈਲ ਦਾ ਢਾਈ ਮੀਟਰ ਦੁਪੱਟਾ ਹੈ। ਤੇ ਜੇ ਤੁਸੀਂ ਲੈਣਾ ਹੋਵੇ ਤਾਂ ਲੈ ਵੀ ਸਕਦੇ ਹੋ ਇਹ। ਤੇ ਇਹਦਾ ਰੇਟ ਰਹੂਗਾ ਪੰਜ ਸੌ ਰੁਪਏ ਦੁਪੱਟੇ ਦਾ। ਦੁਪੱਟੇ ਤੇ ਬਹੁਤ ਮਿਹਨਤ ਕੀਤੀ ਹੋਈ ਹੈ ਦੇਖੋ। ਤੇ ਜੇ ਤੁਸੀਂ ਕਰਵਾਉਣਾ ਤਾਂ ਸਾਥੋਂ ਕਰਵਾ ਸਕਦੇ ਹੋ। ਬਹੁਤ ਭਾਰੀ ਦੁਪੱਟਾ, ਪੰਜ ਸੌ ਰੁਪਈਆ ਇਹਦਾ ਰੇਟ ਹੈ। ਜੇ ਤੁਸੀਂ ਕਰਵਾਉਣਾ ਕਿਸੇ ਹੋਰ ਦੁਪੱਟੇ ਤੇ, ਜਿਵੇਂ ਕੋਟੇ ਡੋਰੀਏ ਦਾ ਜਾਂ ਮਸਲੀਨ ਦਾ ਦੁਪੱਟੇ ਤੇ ਕਰਵਾਉਣਾ, ਸਾਥੋਂ ਕਰਵਾ ਸਕਦੇ ਆ। ਹੁਣ ਤੁਹਾਨੂੰ ਅਗਲਾ ਦੁਪੱਟਾ ਦਿਖਾਉਂਦੇ ਆ। ਦੇਖੋ, ਇਹ ਸਾਡੇ ਕੋਲੇ ਦੁਪੱਟਾ ਹੈ। ਇਹ ਵੀ ਫੁੱਲ ਵੈਲ ਦਾ ਦੁਪੱਟਾ, ਅੰਗੂਰੀ ਜਿਹਾ ਕਲਰ ਹੈ ਇਹਦਾ, ਇਹ 'ਚ ਫਿੱਕਾ ਆ ਰਿਹਾ ਤੇ ਅੰਗੂਰੀ ਕਲਰ ਹੈ ਇਹ 'ਚ। ਇਹ ਡਿਜ਼ਾਈਨ ਬਣਾਇਆ ਹੋਇਆ ਦੇਖੋ। ਤੇ ਆਪਾਂ ਇੱਕ ਤੇ ਦੋ ਤੇ ਤਿੰਨ ਫੁੱਲ ਬਣਾਏ ਹੈ। ਤੇ ਇਹ ਛੋਟਾ ਪੱਲਾ ਦੇਖੋ, ਫੋਰ ਸਾਈਡ ਆਪਾਂ ਇਹ ਬਾਰਡਰ ਬਣਾਇਆ ਹੋਇਆ, ਪੇਂਟ ਕੀਤਾ ਹੋਇਆ ਦੁਪੱਟਾ। ਦੇਖੋ ਇੱਧਰ ਵੀ। ਜੇ ਤੁਸੀਂ ਇਹ ਬਣਵਾਉਣਾ ਤਾਂ ਸਾਥੋਂ ਦੁਪੱਟਾ ਬਣਵਾ ਸਕਦੇ ਹੋ। ਇਹਦਾ ਰੇਟ ਅਸੀਂ ਤਿੰਨ ਸੌ ਰੁਪਏ ਲਵਾਂਗੇ। ਫੁੱਲ ਵੈਲ ਦੇ ਦੁਪੱਟੇ 'ਚ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਤੁਸੀਂ। ਇਹਦੇ ਨਾਲ ਦਾ ਦੁਪੱਟਾ ਬਣਵਾਉਣਾ ਹੋਵੇ ਕਿਸੇ ਵੀ ਕਲਰ ਦੇ ਵਿੱਚ ਤਾਂ ਅਸੀਂ ਤਿੰਨ ਸੌ ਰੁਪਏ ਉਹਦਾ ਰੇਟ ਲਵਾਂਗੇ। ਅਤੇ ਇਹੀ ਡਿਜ਼ਾਈਨ ਬਣਵਾਉਣਾ ਹੋਇਆ ਤਾਂ, ਪਰ ਇਹ ਦੁਪੱਟਾ ਨਹੀਂ ਤੁਹਾਨੂੰ ਮਿਲਦਾ, ਇਹ ਤੁਹਾਨੂੰ ਡਿਜ਼ਾਈਨ ਹੀ ਦਿਖਾਉਣੇ ਆ ਅਸੀਂ। ਅਤੇ ਇਹ ਦੁਪੱਟਾ ਤੁਹਾਨੂੰ ਮਿਲਦਾ ਨਹੀਂ, ਅਤੇ ਇਹਦੇ ਨਾਲ ਦਾ ਦੁਪੱਟਾ ਅਸੀਂ ਪੇਂਟ ਕਰਕੇ ਦੇ ਦਿਆਂਗੇ। ਤਿੰਨ ਸੌ ਰੁਪਈਆ ਰੇਟ। ਫੋਰ ਸਾਈਡ ਅਸੀਂ ਆਹ ਡਿਜ਼ਾਈਨ ਬਣਾਇਆ ਬਾਰਡਰ ਦਾ, ਕੰਨੀਆਂ 'ਤੇ ਵੀ ਬਣਾਇਆ ਅਤੇ ਛੋਟੇ ਪੱਲੇ 'ਤੇ ਵੀ ਬਣਾਇਆ ਦੇਖੋ। ਅਤੇ ਸਾਰਾ ਭਰਿਆ ਹੋਇਆ ਦੁਪੱਟਾ ਦੇਖੋ।
ਸਾਰਾ ਦੁਪੱਟਾ ਭਰਿਆ ਹੋਇਆ ਦੇਖੋ। ਇਹ ਬਹੁਤ ਹੀ ਸੋਹਣਾ ਦੁਪੱਟਾ ਲੱਗਦਾ ਇਹ ਜਿਹਾ ਤੁਸੀਂ ਦੁਪੱਟਾ ਕਰਵਾ ਸਕਦੇ ਹੋ ਸਾਥੋਂ। ਅਤੇ ਤਿੰਨ ਸੌ ਰੁਪਈਆ ਰੇਟ ਹੈ ਫੁੱਲ ਵੈਲ ਦੇ ਦਾ। ਅਤੇ ਜੇ ਤੁਸੀਂ ਮਸਲੀਨ ਦਾ ਜਾਂ ਤੁਸੀਂ ਕੋਟੇ ਡੋਰਗੇ ਦਾ ਦੁਪੱਟਾ ਕਰਾਉਣਾ, ਕਿਸੇ ਹੋਰ ਦੁਪੱਟੇ 'ਚ ਕਰਵਾਉਂਗੇ ਤਾਂ ਦੁਪੱਟੇ ਦੇ ਹਿਸਾਬ ਨਾਲ ਰੇਟ ਚੇਂਜ ਹੋਊਗਾ, ਜਿਵੇਂ ਦੁਪੱਟਾ ਚੇਂਜ ਹੋਊਗਾ ਰੇਟ ਵੀ ਚੇਂਜ ਹੋਊਗਾ। ਠੀਕ ਹੈ ਜੀ। ਅਤੇ ਜੇ ਕੋਈ ਹੋਰ ਡਿਜ਼ਾਈਨ ਬਣਵਾਉਣਾ ਸਾਥੋਂ ਉਹ ਵੀ ਬਣਵਾ ਸਕਦੇ ਹੋ, ਸੂਟ ਪੇਂਟ ਕਰਵਾ ਸਕਦੇ ਹੋ, ਕਢਾਈ ਕਰਵਾ ਸਕਦੇ ਹੋ ਮਸ਼ੀਨ ਵਰਕ ਸੂਟਾਂ 'ਤੇ, ਅਤੇ ਦੁਪੱਟੇ ਪੇਂਟ ਕਰਵਾ ਸਕਦੇ ਹੋ, ਸਕੀਵੀ ਬਲਾਊਜ਼ ਬਣਾ ਸਕਦੇ ਹੋ, ਸਾਨੂੰ ਆਰਡਰ ਕਰ ਸਕਦੇ ਹੋ। ਅਤੇ ਹੁਣ ਤੁਹਾਨੂੰ ਇੱਕ ਜਾਕਟ ਦਿਖਾਉਣੀ ਹੈ। ਦੇਖੋ, ਇਸ ਤਰ੍ਹਾਂ ਦੀ ਜਾਕਟ ਬਣਵਾਉਣੀ ਹੋਵੇ ਤਾਂ ਸਾਥੋਂ ਬਣਵਾ ਸਕਦੇ ਹੋ, ਨੌ ਸੌ ਰੁਪਏ ਇਹਦਾ ਰੇਟ ਹੋਊਗਾ। ਅਤੇ ਇਹਦੇ ਫੁਲਕਾਰੀ ਦੀ ਜਾਕਟ ਡਿਜ਼ਾਈਨ ਆ ਇਹ, ਅਤੇ ਇਹਦੇ ਬਾਰਡਰ ਵੀ ਦੋ ਕਲਰ ਦੇ ਵਿੱਚ ਬਣਾਇਆ ਹੋਇਆ ਅਤੇ ਇੱਧਰ ਪਿਛਲੇ ਸਾਈਡ ਵੀ ਅਸੀਂ ਇਹ ਬਣਾਇਆ ਹੋਇਆ ਅਤੇ ਵਿੱਚ ਵੀ ਡਿਜ਼ਾਈਨ ਪਾਇਆ ਹੋਇਆ। ਜੇ ਤੁਸੀਂ ਸਾਫ਼ ਰਖਾਉਣੀ ਹੈ ਤਾਂ ਸਾਫ਼ ਵੀ ਰਖਾ ਸਕਦੇ ਹੋ। ਅਤੇ ਇਹ ਕੋ ਸਾਡੇ ਕੋਲੇ ਜਾਕਟ ਆ, ਜੇ ਤੁਸੀਂ ਇਹਦੇ ਨਾਲ ਦੀ ਬਣਵਾਉਣੀ ਹੋਵੇ ਤਾਂ ਸਾਥੋਂ ਬਣਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਸਾਨੂੰ ਸੂਟ ਕਢਾਈ ਵਾਲੇ ਸੂਟ ਮਸ਼ੀਨ ਵਰਕ ਦਾ ਆਰਡਰ ਕਰੋ, ਪੇਂਟ ਸੂਟਾਂ ਦਾ ਅਤੇ ਦੁਪੱਟੇ ਪੇਂਟ ਦਾ ਆਰਡਰ ਕਰੋ, ਬਲਾਊਜ ਅਤੇ ਜੈਕਟਾਂ ਦਾ ਵੀ ਆਰਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।